3 ਮਾਰਚ ਨੂੰ ਤਖਤ ਸ੍ਰੀ ਕੇਸਗੜ ਸਾਹਿਬ ਦੇ ਭਵਨ ਸਥਾਨ ਤੋਂ ਖਾਲਸਾਈ ਜਾਹੋ ਜਲਾਲ ਅਤੇ ਜੈਕਾਰਿਆਂ ਦੀ ਗੂੰਜ ਨਾਲ ਆਰੰਭ ਹੋਇਆ ਸਿੱਖ ਕੌਮ ਦਾ ਕੌਮੀ ਤਿਉਹਾਰ ਹੁਲਾ ਮਹੱਲਾ ਦੇ ਦੂਜੇ ਦਿਨ ਸ੍ਰੀ ਨਨਪੁਰ ਸਾਹਿਬ ਦੀ ਧਰਤੀ 'ਤੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਦਮਤਕ ਹੋਣ ਲਈ ਪਹੁੰਚ ਰਹੀਆਂ ਹਨ ਖਾਲਸੇ ਦਾ ਕੌਮੀ ਤਿਉਹਾਰ ਹੁਲਾ ਮਹੱਲਾ ਬੜੇ ਹੀ ਜੋਸ਼ ਖੁਸ਼ਹਰਸ਼ ਨਾਲ ਸ੍ਰੀ ਨਨਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ ਜਿਸ ਵਿੱਚ ਸੰਗਤਾਂ ਦੇਸ਼ ਵਿਦੇਸ਼ ਤੋਂ ਲਖਾਂ ਦੀ ਗਿਣਤੀ ਵਿੱਚ ਸ਼ਮੂਲੀਅਤ ਕਰਨੀਆਂ ਨੇ ਸੰਗਤਾਂ ਦੀ ਸੁਰੱਖਿਆ ਲਈ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਵੱਲੋਂ 220 ਮੁਲਾਜ਼ਮ ਅਤੇ ਅਧਿਕਾਰੀ ਲਗਾਤਾਰ ਮਿਲਦੀ-ਜੁਲਦੀ ਨਿਗਰਾਨੀ ਕਰਨੀ ਗੁਰਦੁਆਰਾ ਸਾਹਿਬ ਆਉਣ ਵਾਲੇ ਰਸਤੇ ਕੇਸਰੀ ਝੰਡਿਆਂ ਨਾਲ ਸਜਾਏ ਨੇ ਤੇ ਗੁਰਦੁਆਰਾ ਸਾਹਿਬ ਨੂੰ ਸੁੰਦਰ ਫੁੱਲਾਂ ਨਾਲ ਵੀ ਸਜਾਇਆ ਗਿਆ ਹੈ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਰਹੀਆਂ ਸੰਗਤਾਂ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਕੇ ਨਤਮਸਤਕ ਹੋ ਰਹੀਆਂ ਨੇ ਜ਼ਿਆਦਾ ਭੀੜ ਹੋਣ ਕਰਕੇ ਸੰਗਤ ਲਾਈਨਾਂ ਵਿੱਚ ਲੱਗ ਆਪਣੀ ਵਾਰੀ ਦਾ ਇੰਤਜ਼ਾਰ ਕਰਮੇ ਨੇ ਇਸ ਦੇ ਨਾਲ ਲੱਗਦੇ ਗੁਰੂ ਘਰਾਂ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋ ਰਹੀ ਜਿਣੀ ਪ੍ਰਸ਼ਾਸਨ ਵੱਲੋਂ ਸੰਗਤਾਂ ਲਈ ਕੀਤੇ ਪ੍ਰਬੰਧਾਂ ਸਬੰਧੀ ਡੀਸੀ ਰੋਪੜ ਅਤੇ ਐਸਐਸਪੀ ਰੂਪਨਗਰ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਅਸੀਂ ਤੇ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਵੀ ਬੰਦਾ ਅਲੰਦਗੁਰ ਸਾਹਿਬ ਦੀ ਪਾਵਨ ਧਰਤੀ ਤੇ ਆ ਰਿਹਾ ਹੈਗਾ ਉਹਨੂੰ ਹਰ ਤਰੀਕੇ ਦੇ ਹੈਲਪ ਚਾਹੇ ਉਹਨੂੰ ਰਸਤੇ ਦੇ ਬਾਰੇ ਚ ਇਨਫੋਰਮੇਸ਼ਨ ਹੋਵੇ ਜਾਂ ਪਾਣੀ ਦਾ ਪ੍ਰਬੰਧ ਹੋਵੇ ਜਾਂ ਵਾਸ਼ਰੂਮ ਦਾ ਪ੍ਰਬੰਧ ਹੋਵੇ ਜਾਂ ਸਿਕਿਉਰਿਟੀ ਦਾ ਪ੍ਰਬੰਧ ਹੋਵੇ ਉਹ ਸਾਰੇ ਅਸੀਂ ਕੀਤੇ ਹੋਏ ਹੈਗੇ ਬਾਕੀ ਸਿਕਿਉਰਿਟੀ ਦਾ ਡਿਟੇਲ ਜਿਹੜੀ ਟਰਾਂਸਪੋਰਟ ਜਾਂ ਜਿਹੜੀ ਟਰੈਫਿਕ ਪਲੈਨਿੰਗ ਹੈਗੀ ਉਹ ਐਸਐਸਪੀ ਸਾਹਿਬ ਦੱਸਣਗੇ ਕੁਝ ਤਾਂ ਆਊਟਰ ਡਾਇਵਰਜਨਸ ਐ ਜ਼ਿਲ੍ਹੇ ਦੀ ਉਹ ਐਕਟੀਵੇਟਡ ਐ ਇਨਰ ਨਾਕੇ ਐ ਬੀ ਦੇ ਕਰੀ ਪਾਰਕਿੰਗਸ ਐ ਵਾਚ ਟਾਵਰਸ ਸਬ ਕੰਟਰੋਲ ਰੂਮਸ 11 ਸਟੈਬਲਿਸ਼ ਕੀਤੇ ਗਏ ਸਰ ਟ੍ਰੈਫਿਕ ਕਿਉਂ ਜਿਹੜਾ ਹੈਗਾ ਕਿਸ ਤਰ੍ਹਾਂ ਸੈਟ ਅਪ ਕੀਤਾ ਹੈਗਾ ਬਾਹਰ ਟ੍ਰੈਫਿਕ ਹੈ ਕਿ ਦੋ ਦੋ ਘੰਟੇ ਬਾਅਦ ਰੋਪੜ ਤੋਂ ਆਉਣ ਵਾਲਾ ਟ੍ਰੈਫਿਕ ਖੋਲਿਆ ਜਾ ਰਿਹਾ ਹੈ ਉਸ ਤੋਂ ਬਾਅਦ ਮੰਗਲਵਾਲਾ ਖੋਲਿਆ ਆਲਟਰਨੇਟਿਵਲੀ ਦੋ ਦੋ ਘੰਟੇ ਬਾਅਦ ਖੋਲਿਆ ਜਾ ਰਿਹਾ ਹੈ ਰਾਤ ਨੂੰ ਬਿਲਕੁਲ ਓਪਨ ਹੈ ਗੁਰੂ ਕੀ ਲਾਡਲੀ ਫੌਜ ਕਈ ਦਿਨ ਪਹਿਲਾਂ ਸ੍ਰੀ ਨਨਕਪੁਰ ਸਾਹਿਬ ਪਹੁੰਚੀ ਹੈ ਤੇ ਵਕ ਵਕ ਛਾਉਣੀਆਂ ਦੇ ਵਿੱਚ ਨਿਹੰਗ ਸਿੰਘਾਂ ਨੇ ਆਪਣੇ ਘੋੜਿਆਂ ਦੇ ਨਾਲ ਡੇਰੀ ਲਾਇ ਹੋਈ ਨਹੀਂ ਪੰਜਾਬ ਭਰ ਤੋਂ ਵਕ ਵਕ ਸੇਵਾ ਸੁਸਾਇਟੀਆਂ ਵੱਲੋਂ ਸੰਗਤਾਂ ਦੀ ਥਾ ਥਾ ਤੇ ਬਾਤ ਬਾਤ ਤੇ ਲੰਗਰ ਵੀ ਲਗਾਏ ਚਾਲੀ ਨੇ ਨਯੰਗ ਜਥੇਬੰਦੀ ਦੇ ਮੁਖੀ ਬਾਬਾ ਬਲਵੀਰ ਸਿੰਘ ਨੇ ਸੰਗਤਾਂ ਨੂੰ ਹੋਲੇ ਮਹੱਲੇ ਦੀ ਵਧਾਈ ਦਿੱਤੀ। ਸਭ ਤੋਂ ਪਹਿਲਾਂ ਮੈਂ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਦੇ ਸੂਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਕੌਮੀ ਤਿਹਾੜੀ ਹੋਲੇ ਮਹੱਲੇ ਦੀਆਂ ਬਹੁਤ-ਬਹੁਤ ਵਧਾਈਆਂ ਦਿਨਾ ਤੇ ਨਾਲ ਹੀ ਬੇਨਤੀ ਕਰਦਾ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਦੀ ਜੀ ਨੇ 1700 ਦੇ ਵਿੱਚ ਪਹਿਲਾ ਹੋਲਾ ਮਹੱਲਾ ਜਿਹੜਾ ਮਨਾ ਕੇ ਆਰੰਭ ਕੀਤਾ ਸੀ ਉਹ ਜੰਗ ਜੂ ਕਰਤਬ ਜਿਹੜੇ ਮਹਾਰਾਜ ਨੇ ਜੰਗੀ ਅਭਿਆਸ ਆਰੰਭ ਕਰਵਾਏ ਸੀ ਉਹਨਾਂ ਨੂੰ ਉਹ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਜਿੱਥੇ ਗੁਰਦਾਰਾ ਗੁਰੂ ਕਾ ਬਾਗ ਸ਼ੌਣੀ ਬੁੱਢਾ ਦਲ ਤੇ ਆਪਣੇ ਆਪਣੇ ਪੜਾਵਾਂ ਤੇ ਸਾਰਿਆਂ ਨੇ ਜਿਹੜੇ ਐ ਪੜਾ ਕੀਤੇ ਹੋਏ ਨੇ ਸ਼ੌਣੀਆਂ ਦੇ ਵਿੱਚ ਤੇ ਅੱਜ ਜਿਹੜੇ ਐ ਬੁੱਢਾ ਦਲ ਵੱਲੋਂ ਧਾਰਮਿਕ ਦੀਵਾਨ ਸਜਾਏ ਗਏ ਨੇ ਤਿੰਨੇ ਦਿਨ ਧਾਰਮਿਕ ਦੀਵਾਨ ਸਜਣਗੇ ਇਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਫ ਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਵੀ ਗੁੱਲੇ ਮੁਹੱਲੇ ਦੀ ਇਤਿਹਾਸ ਬਾਰੇ ਸੰਗਤਾਂ ਨੂੰ ਜਾਣਕਾਰੀ ਕਰਵਾਇਆ ਬਰਲ ਦੀਆਂ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਅਕਸਰ ਇਹ ਕੇਸਗੜ ਆਨੰਦਪੁਰ ਸਾਹਿਬ ਦੀ ਅਸੀਂ ਮਹਾਨ ਪਵਿੱਤਰ ਧਰਤੀ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 1699 ਦੇ ਵਿੱਚ ਦੱਬੀ ਕੁਚਲੀ ਕੌਮ ਨੂੰ ਜੀਵਨ ਦਾ ਅਧਿਕਾਰ ਦੇਣ ਵਾਸਤੇ ਪੰਜਾਂ ਪਿਆਰਿਆਂ ਦੀ ਚੋਣ ਕੀਤੀ ਗੁਰੂ ਦਾ ਤੇ ਸਿੱਖ ਦਾ ਅਟੁੱਟ ਰਿਸ਼ਤਾ ਜਿਹੜਾ ਇੱਥੇ ਕਾਇਮ ਕੀਤਾ ਸਤਿਗੁਰੂ ਜੀ ਨੇ ਔਰ 1700 ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਇੱਥੇ ਹੋਲਾ ਮਹੱਲਾ ਖੇਡਣ ਦੀ ਜਿਹੜੀ ਇਹ ਪਰੰਪਰਾ ਸੀ ਇਹ ਚਾਲੂ ਕੀਤੀ ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਲੋਕ ਹੋਲੀ ਦੇ ਨਾਮ ਦੇ ਉੱਤੇ ਬਹੁਤ ਹੀ ਗੰਦਮੰਦ ਬੋਲਦੇ ਇੱਕ ਦੂਸਰੇ ਉੱਤੇ ਐਸਾ ਗੰਦਮੰਦ ਸੁੱਟ ਕੇ ਮਾਹੌਲ ਨੂੰ ਖਰਾਬ ਕਰਦੇ ਔਰ ਬਹੁਤ ਸਾਰਾ ਇਸਤਰੀ ਜਾਤੀ ਦਾ ਨਿਰਾਦਰ ਵੀ ਕੀਤਾ ਜਾਂਦਾ ਉਸ ਨੂੰ ਰੋਕਣ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਨੇ ਮਨਸੂਈ ਹੱਲੇ ਦੇ ਮਨਸੂਈ ਹੱਲੇ ਦੇ ਰੂਪ ਦੇ ਵਿੱਚ ਦੋ ਤਰ੍ਹਾਂ ਨੂੰ ਆਪਸ ਵਿੱਚ ਦੀ ਸ਼ਸਤਰਾਂ ਦੇ ਨਾਲ ਕੋਲ ਕਰਨ ਦੇ ਵਾਸਤੇ ਲੜਨ ਦੇ ਵਾਸਤੇ ਸਿਖਾਉਣਾ ਔਰ ਜੇਤੂਆਂ ਨੂੰ ਇਨਾਮ ਬਖਸ਼ਿਸ਼ ਕਰਨੇ ਤਾਂ ਕਿ ਜਿਹੜਾ ਕਾਇਰਤਾ ਹੈ ਉਹ ਸਾਡੇ ਵਿੱਚੋਂ ਬਿਲਕੁਲ ਨਿਕਲ ਜਾਏ ਉਸੇ ਹੀ ਪਰੰਪਰਾ ਦੇ ਅਨੁਸਾਰ ਇਹ ਹੋਲਾ ਮਹੱਲਾ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਹੈ ਸੋ ਹਰ ਵਾਰ ਦੀ ਤਰ੍ਹਾਂ ਇਸ بار ਵੀ ਸੰਗਤਾਂ ਵਿੱਚ ਹੋਲੇ ਮਹੱਲੇ ਨੂੰ ਲੈ ਕੇ ਕਾਫੀ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਹੈ ਅਤੇ ਸੰਗਤਾਂ ਦੂਰੋਂ ਦੂਰੋਂ ਤੱਕ ਸ੍ਰੀ ਕੇਸਕਰ ਸਾਹਿਬ ਕੀ ਨਤਮਸਤਕੋਂ ਦੇ ਲਈ ਪਹੁੰਚ ਰਹੇ ਹਾਂ